ਆ ਫਰਸਾਨ ਕੀਤਾ ਵਾ ਕਿੰਨੀ ਵਾਰ ਨੁਕਸਾਨ ਕੀਤਾ ਹਟਾਏ ਨਹੀਂ ਪਤਾ ਨੁਕਸਾਨ ਦਾ ਕੋਈ ਹੈ ਵਾ ਮਾਰ ਹੋ ਗਈ ਆ ਕਦੂ ਨਾ ਦੇਣੀ ਮੈਂ ਕੀ ਕੀਤਾ ਤੂੰ ਕੀਤਾ ਕਿਹੜੀ ਗੱਲੋਂ ਸਰਕਾਰੀ ਪਾਣੀ ਆ ਸਰਕਾਰੀ ਪਾਣੀ ਤੂੰ ਸਰਕਾਰੀ ਰਿਆ ਕਦੂ ਰਿਆ ਨਾੜੀ ਬੰਦ ਕਰ ਮੈਂ ਮੈਂ ਨਹੀਂ ਕਰਦਾ ਤੂੰ ਕਿੰਨਾ ਨਹੀਂ ਬੰਦ ਕਰ ਸਕਦਾ ਮੈਂ ਬੰਦ ਕਰਾਉਂਗੇ ਮੈਂ ਵੀ ਕਰਾਉਂਗਾ ਕਾ ਕਰਾ ਮੈਂ ਬੁੱਢੇ ਲੱਗਾ ਜੈਸ਼ਵੀ ਦੇ ਹੁੰਦਾ ਨਾ ਇਹ ਲੈ ਜੈਸ ਹਾਂਜੀ ਬਲਜੀਤ ਕੌਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਹੋ ਹਟਾਦਾ ਕਰਾ ਦੇ ਅਜੀ ਕੀ ਗੱਲ ਰਹੀ ਅੱਜ ਤੁਸੀਂ ਦਿਹਾਤੀ ਦਫਤਰ ਐਸਐਸਪੀ ਨੂੰ ਮਿਲੇ ਕੀ ਇਹ ਸਾਰਾ ਨਾਟਕ ਹੈ ਹਾਂ ਜੀ ਇਸ ਤਰ੍ਹਾਂ ਹੈ ਕਿ ਸਾਡੇ ਦਰਵਾਜ਼ੇ ਦੇ ਅੱਗੇ ਪਾਣੀ ਲੰਗਦਾ ਆ ਹੈਰੀ ਪਾਣੀ ਲੰਗਦਾ ਆ ਜੋ ਕਿ ਗਵਾਂਡੀ ਵਾਂਡੀ ਲੱਗੇ ਰਹਿੰਦੇ ਸਾਡੇ ਤੇ ਉਹ ਪਾਣੀ ਲਗਾਉਂਦੇ ਆ ਜਦੋਂ ਤੇ ਉਹ ਸਾਡੀ ਵੀ ਮਤਲਬ ਨੁਕਸਾਨ ਹੁੰਦਾ ਆ ਸਾਡੀ ਸਬਜ਼ੀਆਂ ਸਾਰੀਆਂ ਪਾਣੀ ਦੇ ਵਿੱਚ ਭੇਜ ਜਾਂਦੀਆਂ ਆ ਤੇ ਨੁਕਸਾਨ ਬਹੁਤ ਹੁੰਦਾ ਅੱਗੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਤੁਸੀਂ ਨਾ ਕਰੋ ਉਹਨੇ ਹੁਣ ਆਏ ਸੀ ਫੇਰ ਪਾਣੀ ਲਾਉਣ ਕਿ ਮਤਲਬ ਮੇਰੇ ਘਰ ਵਾਲੇ ਘਾਰ ਨਹੀਂ ਹੈਗੇ ਉਹਨਾਂ ਦੀ ਗੈਰਹਾਜ਼ਰੀ ਵਿੱਚ ਆਉਂਦੇ ਆ ਤੇ ਇਸ ਟਾਈਮ ਇਹਨਾਂ ਨੂੰ ਰੋਕਿਆ ਵੀ ਤਹੀਨ ਡਿਊਟੀ ਤੇ ਨਾ ਜਾਓ ਉਹ ਅੱਡ ਗਾ ਮਤਲਬ ਗਾੜੀ ਲੋਜ ਬਹੁਤ ਕਰਦੇ ਹਨਾ ਉਹ ਹੁਣ ਆਏ ਉਹਨਾਂ ਨੇ ਇੰਨੇ ਸਾਨੂੰ ਘਟੀਆਂ ਗਾਲਾਂ ਕੱਢੀਆਂ ਵਾ ਤੇ ਮੈਂ ਆਪਣੇ ਵੱਲੋਂ ਘਰ ਵੇਨ ਦੱਸਿਆ ਆ ਕਿ ਬਾਹਰ ਵੇਖੋ ਜਾ ਕੇ ਇਹ ਪਹਿਲਾਂ ਵੀ ਪਹਿਲਾਂ ਵੀ ਆਏ ਹੀ ਹੋ ਪਹਿਲਾਂ ਵੀ ਉਹਨਾਂ ਨੇ ਮਤਲਬ ਪੋਰੇ ਗਾੜੀਆਂ ਹੀ ਬੰਦ ਕਰ ਦਿੰਦੇ ਨੇ ਜਦੋਂ ਸਾਡਾ ਨੁਕਸਾਨ ਹੁੰਦਾ ਆ ਪਾਣੀ ਲੌਂਦੇ ਆ ਪਾਣੀ ਫਿਰ ਉਹਨਾਂ ਨੇ ਵੇਖਣਾ ਨਹੀਂ ਆ ਹਾਂਜੀ ਖਤਰਾ ਆ ਉਹਨਾਂ ਨੇ ਮਤਲਬ ਬਹੁਤ ਗਾਲੀ ਗਲੋਚ ਕਰਦੇ ਬਹੁਤ ਘਟੀਆਂ ਉਹਨਾਂ ਨੇ ਸ਼ਬਦ ਬੋਲੇ ਆ ਜੋ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਉਹਨਾਂ ਨੇ ਹੁਣ ਸਾਡੇ ਘਰ ਆ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਫੇ ਅਸੀਂ ਪਾਣੀ ਤੁਸੀਂ ਡਾ ਕੇ ਵਿਖਾਓ ਸਾਨੂੰ ਹਾਂਜੀ ਹੁੰਦਾ ਕਰਦੇ ਪੂਰੀ ਪੁੱਤੀ ਆ ਗਾਲੀ ਗਲੋਚ ਬਹੁਤ ਕੀਤੀ ਉਹਨਾਂ ਨੇ ਸਾਨੂੰ ਹੁਣ ਆਏ ਆਏ ਮਿਲੇ ਪਏ ਆਪਣੇ ਇਨਸਾਫ ਵਾਸਤੇ ਆਏ ਆ ਅਫਸਰ ਕੋਲ ਅਸੀਂ ਆਏ ਆ ਫੇ ਅਮਰਸਰ ਅਫਸਰ ਕੋਲ ਆਏ ਵੀ ਹਾੜੇ ਨਾਲ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਮਿਲੇ ਸਾਡਾ ਝਗੜਾ ਨਿਪਟਾਇਆ ਜਾਵੇ ਦਾਸ ਕੁਲਦੀਪ ਸਿੰਘ ਸਿੰਘਪਰਾ ਇਨਚਾਰਜ ਮਾਝਾ ਜ਼ੋਨ ਇਹ ਬੀਬੀ ਬਲਜੀਤ ਕੌਰ ਜੀ ਸਾਡੇ ਕੋਲ ਪਹੁੰਚੇ ਹੀ ਗਏ ਇਹ ਪਿੰਡ ਬਡਾਲਾ ਕਲਾ ਤੋਂ ਆ ਜੇ ਇਹਨਾਂ ਦਾ ਕੋਈ ਘਰੇਲੂ ਪਾਣੀ ਦਾ ਮਸਲੇ ਨੂੰ ਲੈ ਕੇ ਕੋਈ ਬਹਾਵੀ ਵਿਵਾਦ ਹੋਇਆ ਪਿਆ ਵਾ ਇਹਨਾਂ ਸਾਨੂੰ ਜਾਣ ਕੀਤਾ ਵਾ ਕਿ ਜਿਹੜੇ ਸਾਡੇ ਗਵੰਢੀ ਆਗੇ ਆ ਉਹ ਸਾਨੂੰ ਗਾਲੀ ਗਲੋਚ ਕਰਦੇ ਆ ਔਰ ਜ਼ਬਰਦਸਤੀ ਜਿਹੜੇ ਪਾਣੀ ਲੰਗਾਉਣ ਦੀ ਕੋਸ਼ਿਸ਼ ਕਰਦੇ ਆ ਜਿਹਦੇ ਨਾਲ ਸਾਡਾ ਜਿਹੜਾ ਕਾਫੀ ਨੁਕਸਾਨ ਜਿਹੜਾ ਹੁੰਦਾ ਵਾ ਸਾਡੀ ਫਸਲ ਜਿਹੜੀ ਆ ਉਹ ਮਾਰੀ ਜਾਂਦੀ ਆ ਲਾਗੇ ਪਾਣੀ ਪਾ ਕੇ ਤੇ ਅੱਜ ਅਸੀਂ ਐਸਐਸਪੀ ਦਿਹਾਤੀ ਸਾਹਿਬ ਨੂੰ ਮਿਲਿਆ ਉਹਨਾਂ ਨੇ ਵੀ ਸਾਨੂੰ ਆ ਪੂਰਨ ਵਿਸ਼ਵਾਸ ਦਿਵਾਇਆ ਵਾ ਕਿ ਇਹਨਾਂ ਦਾ ਜਿਹੜਾ ਮਸਲਾ ਵਾ ਤੁਰੰਤ ਜਿਹੜਾ ਵਾ ਹੱਲ ਕੀਤਾ ਜਾਊਗਾ ਅਗਰ ਜੇ ਇਹ ਮਸਲੇ ਨੂੰ ਹੱਲ ਨਹੀਂ ਕੀਤਾ ਜਾਂਦਾ ਤੇ ਸਾਨੂੰ ਮਜਬੂਰਨ ਛੜਕਾ ਤੇ ਉਤਰਨਾ ਪਊਗਾ ਤੇ ਇਸ ਲਈ ਸਾਨੂੰ ਮਜਬੂਰ ਹੋਣਾ ਪਊ ਜਥੇ ਬੰਦੀ ਨੂੰ ਇੰਨੀਆਂ ਬੇਨਤੀਆਂ ਕਰਦਾ ਦਾਸ ਖਮਾ ਦਾਦਾ ਜੀ ਕੁ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਪੀਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਵਾ ਕਿ ਇਹਨਾਂ ਦਾ ਜਿਹੜਾ ਮਸਲਾ ਪਹਿਲ ਦੇ ਅਧਾਰ ਤੇ ਹੱਲ ਕੀਤਾ ਜਾਊਗਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਆਜਿੰਦਰ ਸਿੰਘ ਗਿੱਲ ਮਾਝਾ ਜੋਨ ਇੰਚਾਰ ਯੂਥ ਸਿੰਘ ਸਭਾ ਗੁਰੂ ਕੇ ਬੇਟੇ ਸਭਾ ਤੋਂ ਇੱਕ ਬੀਬੀ ਬਲਜੀਤ ਕੌਰ ਜੀ ਸਾਡੇ ਕੋਲ ਆਏ ਸੀ ਇਹਨਾਂ ਦੇ ਡਿਸਪਿਊਟ ਚੱਲਦਾ ਪਿਆ ਪਾਣੀ ਦੇ ਸਬੰਧ ਦੇ ਵਿੱਚ ਕੋਈ ਉਸ ਸਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਐਸਐਸਪੀ ਸਾਹਿਬ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਕਿ ਹਾਂ ਵੀ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਅਸੀਂ ਕਰਾਂਗੇ ਪਰ ਫਿਰ ਵੀ ਜੇ ਨਹੀਂ ਹੁੰਦੀ ਤੇ ਸਾਡੇ ਜਿਹੜੀ ਸਭਾ ਉਹ ਸੜਕਾਂ ਦੇ ਉੱਤੋਂ ਨੂੰ ਪਿਆਰੇ